ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅੱਜ ਜਿਸ ਪੰਜਾਬੀ ਸਿੰਗਰ ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਨ ਜਾ ਰਹੇ ਹਾਂ, ਇਹਨਾਂ ਦੇ ਵੱਲੋਂ 2013 ਦੇ ਵਿੱਚ ਗੁੱਚੀ ਸੀਕੇ Song ਦੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਡੈਬਿਊ ਕੀਤਾ ਗਿਆ ਸੀਗਾ। ਦੱਸ ਦਈਏ ਕਿ 2025 ਦੇ ਵਿੱਚ ਇਹਨਾਂ ਦੇ ਵੱਲੋਂ ਗੈਂਗਲੈਂਡ ਫਿਲਮ ਦੇ ਨਾਲ ਵੱਡੇ ਪਰਦੇ ਤੇ ਡੈਬਿਊ ਕੀਤਾ ਗਿਆ ਤਾਂ ਇਹਨਾਂ ਦੇ ਡੈਬਿਊ ਨੂੰ, ਇਹਨਾਂ ਦੀ ਐਕਟਿੰਗ ਨੂੰ ਹਰ ਕਿਸੇ ਨੇ ਪਸੰਦ ਕੀਤਾ, ਕਿਉਂਕਿ ਜਦੋਂ ਇਹਨਾਂ ਦੇ ਵੱਲੋਂ ਐਕਟਿੰਗ ਕੀਤੀ ਗਈ ਤਾਂ ਵੇਖ ਕੇ ਕਿਸੇ ਨੂੰ ਵੀ ਨਹੀਂ ਲੱਗਦਾ ਸੀਗਾ ਕਿ ਇਹ ਇਹਨਾਂ ਦੀ ਪਹਿਲੀ ਫਿਲਮ ਹੋਣ ਵਾਲੀ ਆ। ਇਹਨਾਂ ਦਾ ਨਾਮ ਹੈ Harf Cheema, ਜਿਨ੍ਹਾਂ ਦਾ ਜਨਮ 13 ਸਤੰਬਰ 1987 ਨੂੰ ਸੰਗਰੂਰ ਦੇ ਵਿੱਚ ਹੋਇਆ। ਇਹਨਾਂ ਦੇ ਵੱਲੋਂ ਆਪਣੇ ਹੀ ਪਿੰਡ ਤੋਂ ਸਰਕਾਰੀ ਸਕੂਲ ਤੋਂ ਆਪਣੀ 12th ਕੀਤੀ ਗਈ ਤੇ ਉਸ ਤੋਂ ਬਾਅਦ ਗ੍ਰੈਜੂਏਸ਼ਨ ਦੇ ਲਈ ਮੋਹਾਲੀ ਦੇ ਕਾਲਜ ਦੇ ਵਿੱਚ ਇਹਨਾਂ ਦੇ ਵੱਲੋਂ ਐਡਮਿਸ਼ਨ ਲਈ ਗਈ ਸੀ, ਜਿੱਥੇ ਇਹਨਾਂ ਨੇ ਆਪਣੀ ਐਜੂਕੇਸ਼ਨ ਹਾਸਲ ਕੀਤੀ। ਗਾਇਕ Harf Cheema ਦੀ ਗੱਲ ਕਰੀਏ ਤੇ ਸੋਸ਼ਲ ਮੀਡੀਆ ਉੱਤੇ ਵੀ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ ਤੇ ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਵਿਆਹ ਹੋਇਆ। ਤੇ ਗਾਇਕ ਦੀ ਗੱਲ ਕਰੀਏ ਤੇ ਉਹਨਾਂ ਦੀ ਗਾਇਕੀ ਨੂੰ ਹਰ ਕਿਸੇ ਦੇ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ। ਇਹ ਇੱਕ ਅਜਿਹੇ ਸਿੰਗਰ ਨੇ, ਉਹਨਾਂ ਸਿੰਗਰਸ ਦੇ ਵਿੱਚੋਂ ਆਉਂਦੇ ਜਿਨ੍ਹਾਂ ਦੇ ਵੱਲੋਂ ਖੁਦ ਹੀ ਗਾਣੇ ਨੂੰ ਲਿਖਿਆ ਜਾਂਦਾ ਹੈ ਤੇ ਕੰਪੋਜ਼ ਕੀਤਾ ਜਾਂਦਾ ਹੈ ਤੇ ਇਹਨਾਂ ਦੇ ਗੀਤ ਕਾਫੀ ਜ਼ਿਆਦਾ ਹਿੱਟ ਵੀ ਰਹੇ ਨੇ। ਦੱਸ ਦਈਏ ਕਿ ਇਹ ਸਿੰਗਰ ਜੋ ਨੇ, ਇਹ ਕੁਝ ਟਾਈਮ ਪਹਿਲਾਂ ਜਦੋਂ ਕਿਸਾਨ ਅੰਦੋਲਨ ਹੋਇਆ ਸੀਗਾ ਤੇ ਉੱਥੇ ਵੀ ਕਾਫੀ ਜ਼ਿਆਦਾ ਐਕਟਿਵ ਰਹੇ ਸੀਗੇ ਤੇ ਇਸੇ ਦੌਰਾਨ ਜਦੋਂ ਹੁਣ ਪੰਜਾਬ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਸੀਗੇ, ਹੜ੍ਹ ਆਏ ਸੀ ਬਹੁਤ ਸਾਰੇ ਪਿੰਡਾਂ ਦੇ ਵਿੱਚ, ਤਾਂ ਉੱਥੇ ਵੀ Harf Cheema ਵੱਲੋਂ ਜੋ ਸੀ ਵੱਧ ਚੜ੍ਹ ਕੇ ਮਦਦ ਕੀਤੀ ਗਈ ਸੀਗੀ। ਤਾਂ ਜੇਕਰ ਸਿੰਗਰ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਦੇ ਵੱਲੋਂ ਜੇਕਰ ਬਹੁਤ ਸਾਰੇ ਗੀਤਾਂ ਦੇ ਵਿੱਚ ਜੋ ਆ ਇਹਨਾਂ ਨੇ ਹਿੱਟ ਲਿਸਟ ਆਪਣੀ ਸ਼ਾਮਿਲ ਕੀਤੀ ਆ, ਤਾਂ ਸੀਕੇ ਗੁੱਚੀ ਵਰਗੇ Song ਦੇ ਨਾਲ 2013 ਦੇ ਵਿੱਚ ਇਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀਗਾ ਤੇ ਇਹਨਾਂ ਦੇ ਵੱਲੋਂ ਹੀ ਜ਼ਿਆਦਾਤਰ ਆਪਣੇ ਗੀਤਾਂ ਨੂੰ ਲਿਖਿਆ ਜਾਂਦਾ ਹੈ ਤੇ ਕੰਪੋਜ਼ ਕੀਤਾ ਜਾਂਦਾ ਹੈ। ਤੇ ਦੱਸ ਦਈਏ ਕਿ ਇਹਨਾਂ ਦੇ ਜੇਕਰ ਫੇਵਰੇਟ ਸਿੰਗਰਸ ਜਾਂ ਆਈਡਲ ਸਿੰਗਰਸ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਨੂੰ ਗੁਰਦਾਸ ਮਾਨ ਸਾਹਿਬ ਤੇ ਬੱਬੂ ਮਾਨ ਸਾਹਿਬ ਜੋ ਆ ਕਾਫੀ ਜ਼ਿਆਦਾ ਵਧੀਆ ਲੱਗਦੇ ਨੇ ਤੇ ਉਹਨਾਂ ਦੀ ਵੀ ਇੱਕ ਆਪਣੀ ਇੱਕ ਵੱਡੀ ਫੈਨ ਫੋਲੋਇੰਗ ਹੈ। ਗਾਇਕ Harf Cheema ਦੇ ਜੇਕਰ ਫੇਵਰੇਟ ਔਰ ਹਿੱਟ ਗੀਤਾਂ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਬੇਹੱਦ ਪਿਆਰ ਦਿੱਤਾ ਗਿਆ, ਉਹਨਾਂ ਦੇ ਵਿੱਚ ਹੱਲਾ ਗੁੱਲਾ ਗੀਤ ਸ਼ਾਮਿਲ ਹੈ, ਡਿਫੈਂਡਰ ਗੀਤ ਸ਼ਾਮਿਲ ਹੈ, ਜੱਟਵਾਦ ਸ਼ਾਮਿਲ ਹੈ ਤੇ ਵਹਿਮ ਵਰਗੇ ਗੀਤ ਸ਼ਾਮਿਲ ਹੈ, ਜਿਨ੍ਹਾਂ ਨੂੰ ਲੋਕਾਂ ਨੇ ਕਾਫੀ ਪਸੰਦ ਕੀਤਾ ਹੈ। ਤੇ ਦੱਸ ਦਈਏ ਕਿ Harf Cheema ਜੋ ਆ, ਉਹਨਾਂ ਦੀ ਸੋਸ਼ਲ ਮੀਡੀਆ ਤੇ ਵੀ ਇੱਕ ਵੱਡੀ ਫੈਨ ਫੋਲੋਇੰਗ ਹੈ। ਹਿੱਟ ਗੀਤਾਂ ਦੀ ਵੀ ਕਾਫੀ ਲੰਬੀ ਲਿਸਟ ਹੈ, ਜਿਸ ਦੇ ਵਿੱਚ ਪਹਿਲਾਂ ਹੀ ਦੱਸ ਚੁੱਕੀ ਹਾਂ, ਜੱਟਵਾਦ, ਰੋਲੇ, ਯਾਰਾਂ ਦਾ ਯਾਰ, ਜਿਮ, ਨਵਾਂ ਸੂਟ ਤੇ ਕਈ ਗੀਤ ਸ਼ਾਮਿਲ ਨੇ। ਤੇ ਜੇਕਰ ਉਹਨਾਂ ਦੇ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਹੈ ਜੋ ਕਿ ਉਹਨਾਂ ਨੂੰ ਫੋਲੋ ਕਰਦੀ ਹੈ। ਤਾਂ Harf Cheema ਦੇ ਸੋਸ਼ਲ ਮੀਡੀਆ ਦੇ ਪੇਜ ਦੀ ਖਾਸ ਗੱਲ ਇਹ ਕਿ ਉਹਨਾਂ ਦੇ ਵੱਲੋਂ ਉੱਥੇ ਆਪਣੇ ਨਾਮ ਦੇ ਨਾਲ ਪੁਰਾਣਾ ਪਾਪੀ ਲਿਖਿਆ ਗਿਆ ਤੇ ਇਸ ਦੇ ਨਾਲ ਹੀ ਉਹਨਾਂ ਦੀ 1.9 ਮਿਲੀਅਨ ਫੈਨ ਫੋਲੋਇੰਗ ਹੈ ਜੋ ਲੋਕ ਉਹਨਾਂ ਨੂੰ ਫੋਲੋ ਕਰਦੇ ਆ। ਤੇ ਕੁਝ ਟਾਈਮ ਪਹਿਲਾਂ ਹੀ ਉਹ ਹੜ੍ਹ ਵਰਗੇ ਜਦੋਂ ਪੰਜਾਬ 'ਚ ਹਾਲਾਤ ਬਣੇ ਸੀਗੇ ਤਾਂ ਉੱਥੇ ਲੋਕਾਂ ਦੀ ਮਦਦ ਕਰਦਿਆਂ ਹੋਇਆਂ ਨਜ਼ਰ ਆਏ ਸੀਗੇ। ਉਹਨਾਂ ਦੇ ਵੱਲੋਂ ਘਰ ਘਰ ਦੌਰਾ ਕੀਤਾ ਗਿਆ ਸੀਗਾ ਤੇ ਉੱਥੇ ਲੋਕਾਂ ਦੇ ਜ਼ਰੂਰਤ ਦੀਆਂ ਚੀਜ਼ਾਂ ਔਰ ਦਵਾਈਆਂ ਵੰਡਦਿਆਂ ਹੋਇਆਂ Harf Cheema ਨਜ਼ਰ ਆਏ ਸੀਗੇ। ਤਾਂ ਇਸੇ ਦੌਰਾਨ ਉਹਨਾਂ ਦੇ ਜੇਕਰ ਵਰਕ ਫਰੰਟ ਦੀ ਗੱਲ ਕੀਤੀ ਜਾਵੇ ਤਾਂ ਕੁਝ ਟਾਈਮ ਪਹਿਲਾਂ ਹੀ, ਯਾਨੀ ਕਿ 5 ਕੁ ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਆਪਣੇ ਗੀਤ ਪੰਜਾਬ ਮਾਈ ਪ੍ਰਾਈਡ ਦਾ ਜੋ ਸੀ ਪੋਸਟਰ ਰਿਲੀਜ਼ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਕੈਪਸ਼ਨ ਲਿਖੀ ਗਈ, ਜਿਸ ਦੇ ਵਿੱਚ ਉਹ ਲਿਖਦੇ ਨੇ, ਇੱਕੋ ਅਰਦਾਸ ਹੁੰਦੀ ਅੰਮ੍ਰਿਤਸਰ ਵਿਖੇ, ਅੱਖ ਬੰਦ ਕਰੀਏ ਤਾਂ ਅੱਗੋਂ ਨਨਕਾਣਾ ਦਿਖੇ, ਇਹੋ ਹੀ ਸੁਨੇਹਾ ਦਿੱਤਾ ਸਦਾ ਪੰਜ ਸਾਹਿਬ ਨੇ, ਕਿਸੇ ਦੇ ਮੁਕਾਇਆ ਨਹੀਂ ਉਹ ਮੁੱਕਣਾ ਪੰਜਾਬ ਨੇ। ਤਾਂ ਉਹਨਾਂ ਦੇ ਵੱਲੋਂ ਇਹ ਖਾਸ ਚੀਜ਼ ਜੋ ਸੀਗੀ ਪੰਜਾਬ ਦੇ ਲਈ ਲਿਖੀ ਗਈ ਤੇ ਪੰਜਾਬ ਦੇ ਲਈ ਆਪਣਾ ਪਿਆਰ ਦਰਸਾਇਆ ਗਿਆ। ਹਾਲਾਂਕਿ ਤੁਹਾਨੂੰ Harf Cheema ਦਾ ਕਿਹੜਾ ਗੀਤ ਸਭ ਤੋਂ ਵੱਧ ਵਧੀਆ ਲੱਗਦਾ ਤੇ ਉਹਨਾਂ ਦੀ ਐਕਟਿੰਗ ਜੋ ਸੀਗੀ ਗੈਂਗਲੈਂਡ ਰਾਹੀਂ ਉਹਨਾਂ ਨੇ ਡੈਬਿਊ ਕੀਤਾ, ਉਹ ਕਿਵੇਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।